ਮਾਂ ਐਸਾਂ ਦਾ ਲਾਡਲਾ ਜਿਨ ਲਾਭ ਤੇਰਾ ਬਾਪ ਜੀ। ਮਾਂ ਐਸਾਂ ਦਾ ਲਾਡਲਾ ਜਿਨ ਲਾਭ ਤੇਰਾ ਬਾਪ ਜੀ। ਮਾਂ ਐਸਾਂ ਦਾ ਲਾਡਲਾ ਜਿਨ ਲਾਭ ਤੇਰਾ ਬਾਪ ਜੀ। ਮਾਂ ਐਸਾਂ ਦਾ ਲਾਡਲਾ ਜਿਨ ਲਾਭ ਤੇਰਾ ਬਾਪ ਜੀ। ਮਾਂ ਐਸਾਂ ਦਾ ਲਾਡਲਾ ਜਿਨ ਲਾਭ ਤੇਰਾ ਬਾਪ ਜੀ। ਮਾਂ ਐਸਾਂ ਦਾ ਲਾਡਲਾ ਜਿਨ ਲਾਭ ਤੇਰਾ ਬਾਪ ਜੀ। ਮਾਂ ਮਾਂ ਐਸਾਂ ਦਾ ਲਾਡਲਾ ਜਿਨ ਲਾਭ ਤੇਰਾ ਬਾਪ ਜੀ।
ਇਹ ਵੀਰ ਮੇਰਾ ਦੱਸੀ ਮੈਨੂੰ, ਕੋਈ ਸਾਰੇ ਮਿਲ ਕੇ ਕਹਿੰਦਾ ਕੋਈ ਖੰਡਿਤ ਸੁੱਕ ਲਾਉਂਦੇ ਸੀਗੇ ਇਕੱਠੇ ਹੋ ਕੇ। ਇਹ ਕੋਈ ਸਾਂਝੀ ਵੀ ਸੁੱਕ ਲੱਗਦੀ ਰਹੀ ਹੈ ਪਹਿਲਾਂ?
ਲੱਗਦੀ ਰਹੀ ਹੈ ਬਾਬਾ ਜੀ, ਲੱਗਦੀ ਰਹੀ ਹੈ।
ਇਹ ਬਾਬਾ ਜੀ ਮਟਕੇ 'ਚ ਕੋਈ ਸਮਾਨ ਦਿੱਤਾ ਹੋਇਆ, ਕਹਿੰਦਾ ਫੋਟੋਆਂ ਦੇਖ ਕੇ ਆਇਆ ਸੀ ਤੂੰ ਇਹ ਗੁੱਡੀ ਦੀਆਂ?
ਕੋਈ ਲਗਾੜ ਹੋ ਨਹੀਂ ਯਾਦ ਕਰੇ।
ये फोटो देखा आगे खड़ा है बाबा जी।
ਬਾਬਾ ਕਨੌਰ ਬਾਬਾ ਕਨ ਗਿਆ।
ले बेटा, याद है तेरे?
याद कोनी।
याद कोनी ਬਾਬਾ ਜੀ।
ਉਹ ਇਹ ਕਹਿੰਦਾ ਕਹਿੰਦਾ ਇੱਕ ਥਾਂ ਵੀ ਨਹੀਂ, ਕਹਿੰਦਾ ਤਿੰਨ ਥਾਂ ਇਲਾਜ ਕਰਾਇਆ ਤੁਸੀਂ, ਤਿੰਨ ਥਾਂ।
ਇਲਾਜ ਤਾਂ ਤਿੰਨ ਚਾਰ ਥਾਂ ਕਰਾਇਆ।
ਉਹ ਇਲਾਜ ਕੀ, ਉਹ ਆਪਦੇ ਘਰੋਂ ਲਾ ਕੇ ਕਰ ਗਿਆ?
ਸਹੀ ਹੈ ਬਾਬਾ ਜੀ।
ਕੀ ਲਾਇਆ ਸੀ ਇਲਾਜ ਕਰਨ ਦੇ ਵਿੱਚ ਉਹਨੇ?
ਇਹ ਦੌਰਾ ਹੀ ਕਰਕੇ ਗਿਆ ਬਣ ਤੋਂ।
बात है बता दो बाबू ना।
ਦੌਰਾ ਹੀ ਕਰਕੇ ਗਿਆ।
ਕਹਿ ਬਾਬਾ ਕੀ ਕਹਿੰਦਾ?
ਖੜਾ ਹੋ ਜਾ ਫਿਰ, ਖੜਾ ਹੋ ਜਾ।
ਇਹ ਵੀਰ ਮੇਰੇ ਦੱਸੀ, ਕਹਿੰਦਾ ਜਿੱਦੇ ਵੀ ਇਹ ਜਗ੍ਹਾ ਛੱਡੀ ਹੈ ਤੁਸੀਂ ਪੁਰਾਣੀ, ਜਿਹੜੀ ਸਥਾਨ ਬਾਬੇ ਦਾ ਬਣਿਆ ਹੋਇਆ ਹੈ, ਅੱਡੋ ਅੱਡੀ ਮਕਾਨ ਜਿਵੇਂ ਜਿਵੇਂ ਪਾਏ ਉਵੇਂ ਉਵੇਂ ਆਪਦੇ ਸਥਾਨ ਬਣਾ ਲਏ, ਉਸ ਜਗ੍ਹਾ ਤੇ ਕਿਸੇ ਨੇ ਪ੍ਰਸ਼ਾਦ ਵੀ ਨਹੀਂ ਚੜਾਇਆ ਕਹਿੰਦਾ। ਸੱਚੀ ਹੈ ਗੱਲ?
ਹੋਰ ਭੁੱਲਾ ਕਾਹਦੀ ਹੈ? ਇਹਨੇ ਪੈਸੇ ਜਨਮ ਦੇ ਕੇ ਪਿੱਛੇ ਉਹਦਾ ਉਹਦੀ ਗੱਲ ਨਹੀਂ ਸੁਣਨੀ, ਅਗਲੇ ਦੇ ਪਿੱਛੇ ਬਾਅਦ ਵਿੱਚ ਮਰੇ, ਬਾਅਦ ਵਿੱਚ ਜਲੇਬੀਆਂ ਕਰੋ, ਲੰਗਰ ਕਰੋ, ਜੋ ਮਰਜ਼ੀ ਕਰੋ।
ਕਹਿ ਬਾਬਾ ਕੀ ਕਹਿੰਦਾ?
ਚੱਲ ਬਈ।
ਤੈਨੂੰ ਉਸੇ ਬਾਬੇ ਤੋਂ ਮੈਂ ਰਿਜ਼ਲਟ ਦਵਾ ਦੇਵਾਂ, ਫਿਰ ਪਿੱਤਰਾਂ ਨੂੰ ਬਾਬੇ ਨੂੰ ਆਪਦੇ ਨੂੰ ਮੰਨ ਲੇਗਾ? ਜਿਵੇਂ ਪਹਿਲਾਂ ਮੰਨਦੇ ਸੀ ਉਵੇਂ ਮੰਨ ਲੇਗਾ?
ਮੰਨ ਲੂੰਗਾ।
ਕਹਿ ਬਾਬਾ ਕੀ ਕਹਿੰਦਾ?
ਗੁੱਡੀ ਲੈ ਕੇ ਚੱਕਰ ਦੀ ਪਈ, ਬਹੁਤ ਪੁਰਾਣੀ ਗੁੱਡੀ ਹੈ। ਗੁੱਡੀ ਪਹਿਲਾਂ ਮੰਮੀ ਨੂੰ ਦਿੱਕਤ ਪਈ।
ਹਾਂ, ਸਰੂ ਦੀ ਪਈ ਹੈ।
ਉੱਥੇ ਰਹਿ ਦੀ ਮੰਮੀ ਦੀ ਦਿੱਕਤ ਪਈ ਸੀ ਨਾ, ਉੱਥੋਂ ਲਿਆ ਬਿਮਾਰੀ ਕੱਢ ਕੇ
ਹਾਂ, ਮੋਢਾ ਦੁਖਦਾ।
ਆ ਵੀਰ ਮੇਰੇ, ਜਿਵੇਂ ਪਹਿਲਾਂ ਤੇਰੀ ਜਗ੍ਹਾ ਬਣੀ ਹੈ, ਉੱਥੇ ਸਗਮੀ ਜਗ੍ਹਾ ਜਾ ਕੇ ਪਹਿਲਾਂ ਪ੍ਰਸ਼ਾਦ ਚੜਾ ਕੇ ਬਾਬੇ ਨੂੰ ਮਨਾ ਕੇ ਆਪਦੇ ਘਰੇ ਸਥਾਪਨ ਕਰ ਲਈ, ਠੀਕ ਹੈ? ਆਪਦੇ ਘਰੇ ਸਥਾਪਨ ਕਰਕੇ ਮਾਤਾ ਦਾ ਜਗਰਾਤੇ ਦਾ ਗਹਿਣਾ ਵਾਰ ਕੇ ਰੱਖ ਦੀ, ਰੱਖ ਦੇਂਗਾ?
ਰੱਖ ਲੂੰਗਾ।
ਕਹਿ ਬਾਬਾ ਕੀ ਕਹਿੰਦਾ?
ਕੁੜੀਆਂ ਮੈਨੂੰ ਦੱਸੀ, ਤੂੰ ਸੁੱਤੀ ਸੁੱਤੀ ਚਮਕ ਜਾਂਦੀ ਐ, ਮਿੱਠੇ ਨੂੰ ਜੀ ਕਰਦਾ ਤੇਰਾ, ਬੜਾ ਮਿੱਠੇ ਨੂੰ ਜੀ ਕਰਦਾ। ਕਹਿੰਦਾ ਦਬਾਅ ਪੈਂਦਾ, ਡਰ ਗਈ ਸੀ ਤਿੰਨ ਚਾਰ ਵਾਰੀ, ਐ ਲੱਗਦਾ ਜਿਵੇਂ ਪਿੱਛੇ ਕੋਈ ਮੇਰੇ ਆ ਰਿਹਾ ਤੇ ਪਿੱਛੇ ਮੁੜ ਕੇ ਦੇਖੇ, ਕਹਿੰਦਾ ਕੋਈ ਨਹੀਂ ਹੈ। ਕਹਿ ਬਾਬਾ ਇੱਥੇ ਕੀ ਕਹਿੰਦਾ?
ਚੱਲ ਬਾਬਾ ਜੀ।
ਪਾਣੀ ਦੇ
ਫੜ ਲਿਆ ਸਿੱਧੇ, ਫੜ ਲਿਆ ਪਾਣੀ ਦੇ ਪਾਣੀ।
ਰੇੜੀ ਪਿਆ ਵਾ।
ਬੰਦੇ ਇੱਕ ਸਪੈਸ਼ਲ ਖੜਾ, ਵਕੀਲ ਕਿੱਥੇ ਹੈ? ਵਿਆਹ ਕਰਵਾਣਾ ਹੈ? ਆ ਜਾ ਅੱਗੇ, ਆ ਜਾ, ਆ ਜਾ, ਉੱਤਰੇ ਵਿਆਹ ਕਰਾਉਣਾ ਨੇ, ਹੱਥੋਂ ਹੱਥ ਪਰਚੇ ਨੇ ਇੱਥੇ। ਆ ਜਾ ਥੱਲੇ, ਸੰਗ ਨਾ ਸੰਗ ਗਿਆ ਤੇ ਰਹਿ ਗਿਆ।
ਆ ਪੁੱਤ ਮੇਰੇ, ਜਿਹੜੀ ਆ ਡਿੱਗੀ 'ਚ ਡੁੱਬ ਕੇ ਕਹਿੰਦਾ ਜਨਾਨੀ ਮਰੀ ਐ, ਤੇਰੇ ਘਰ 'ਚ ਸਭ ਤੋਂ ਜ਼ਿਆਦਾ ਦਿੱਕਤ ਉਸ ਦੀ ਹੈ। ਤੇਰੇ ਤੇਰੇ ਨਹੀਂ ਕਹਿੰਦਾ, ਤੇਰੇ ਸਾਰੇ ਅੜੋਸ ਪੜੋਸ ਦੇ ਜਿਹੜੇ ਪਰਿਵਾਰ ਹੈਗੇ ਉਹਨਾਂ ਤੇ ਵੀ ਹੈਗੀ ਹੈ, ਹੈਗੀ ਹੈ।
ਹੈਗੀ ਆ ਬਾਬਾ ਜੀ।
ਹੈ ਬਾਬਾ ਜੀ ਹੈ।
ਸਭ ਤੋਂ ਪਹਿਲਾਂ ਤੈਨੂੰ ਜਿਹੜੀ ਗੱਲ ਦੱਸੀ ਹੈ, ਕਹਿੰਦਾ ਆਪਦੇ ਘਰ ਦੀ ਉਹ ਪ੍ਰਸ਼ਾਦ ਚੜਾ ਕੇ ਆਪਦੇ ਬਾਬੇ ਨੂੰ ਮਨਾਈ।
ਅਰੇ ਸਰੀਤਾ ਕੌਣ ਹੈ?
ਉਸ ਤੋਂ ਬਾਅਦ ਆਪਦੇ ਘਰ ਦੀ ਕੀਲ ਕਰਵਾ ਲਈ, ਇਹਦਾ ਥੋੜਾ ਸਮਾਨ ਲੱਗੂ ਨੂੰ ਹਟਾਈ।
ਸੁਨੀਤਾ,
ਨਹੀਂ ਤਾਂ
ਬਾਬਾ ਧਿਆਨ ਨਹੀਂ
ਦਰਬਾਰ ਤੇ ਜਾਣੇ ਬਾਬਾ ਜੀ।
ਯਾਦ ਕਰ ਜੋ ਵੀ ਜਾਣਕਾਰੀ ਤੇ
ਯਾਦ ਕਰ ਲਿਓ ਕੋਈ ਨਹੀਂ।
ਗੱਲ ਆ ਗਈ ਤੇਰੇ ਸਮਝ ਆ ਗਈ?
ਨਹੀਂ ਕਰਾਉਣਾ।
ਕਹਿ ਬਾਬਾ ਅਗਲਾ ਹੁਕਮ ਲੈਣੇ ਕੀ ਕਹਿੰਦਾ?
ਕੀ ਕਹਿੰਦਾ ਜੀ? ਤੇਰਾ ਜਾਣ ਕੇ ਤੇਰਾ ਕੀ ਬੱਚੇ ਕੰਮ ਕਰ ਜੋ ਅੱਗੇ ਤਾਂ ਰਹਿ ਗਿਆ ਇੱਕ, ਹੱਥੋਂ ਹੱਥ ਪਰਚੇ ਨੇ, ਟੈਨਸ਼ਨ ਨਾ ਕਰ।
ਜਿੰਨੀ ਗੱਲ ਬਾਬੇ ਨੇ ਦੱਸੀ ਹੈ, ਕਹਿੰਦਾ ਵੀਰ ਮੇਰੇ ਪਹਿਲਾਂ ਤਾਂ ਤੈਨੂੰ ਉਹ ਕਰਨੀ ਪਊਗੀ।
ਕਰ ਦਾਂਗੇ ਬਾਬਾ ਜੀ,
ਫਿਰ ਅਗਲੀ ਗੱਲ ਦੱਸੀ, ਕਹਿੰਦਾ ਬਾਬਾ ਤੇਰੀ ਝੋਲੀ ਭਰ ਦੇਵੇ, ਕਹਿੰਦਾ ਅਗਲੇ ਸਾਲ ਇਸੇ ਦਰਬਾਰ ਤੇ ਜਗਰਾਤਾ ਕਰਵਾ ਦੇਗਾ।
ਕਰਵਾ ਦਾਂਗੇ ਬਾਬਾ ਜੀ।
ਪੱਕੀ ਗੱਲ ਹੈ?
ਕੀ ਆ?
ਧੰਨਾ ਬਾਬਾ ਤੇਰੇ ਤਾਲੀ ਮਾਰੋ ਸਾਰੇ ਜਣੇ।
ਕਹਿ ਬਾਬਾ ਕੀ ਕਹਿੰਦਾ ਬਾਬਾ?
ਕਰ ਲਈ ਮਾਈਕ ਲੈ ਲਾ।
ਪੁੱਤ ਮੇਰੇ, ਜਿੰਨੀ ਗੱਲ ਦੱਸੀ ਹੈ, ਜਿੰਨਾ ਹੁਕਮ ਤੈਨੂੰ ਲੱਗਿਆ, ਕਹਿੰਦਾ ਹੁਕਮ ਦੀ ਪਾਲਣਾ ਕਰੀ, ਸੱਚੇ ਮਨ ਨਾਲ ਕਰੀ। ਕਹਿੰਦਾ ਅਗਲੇ ਸਾਲ ਟੱਪਣ ਨਹੀਂ ਦਿੰਦਾ। ਕਹਿੰਦਾ ਇਸੇ ਨੌਵੇਂ ਮਹੀਨੇ ਤੋਂ ਪਹਿਲਾਂ ਤੇਰੀਆਂ ਸਾਰੀਆਂ ਇੱਛਾ ਪੂਰੀ ਕਰਕੇ ਦੱਸੂ, ਮਨਜ਼ੂਰ ਹੈ? ਕਹਿੰਦਾ ਤੇਰੀ ਝੋਲੀ ਵੀ ਭਰੂ, ਜਿਹੜੀ ਤੇਰੇ ਮਨ 'ਚ ਦੋ ਇੱਛਾ ਹੈਗੀ ਹੈ, ਕਹਿੰਦਾ ਉਹ ਵੀ ਪੂਰੀ ਕਰਕੇ ਛੱਡੂ, ਮਨਜ਼ੂਰ ਹੈ?
ਧੰਨਾ ਬਾਬਾ,
ਬਾਬਾ ਕਹਿੰਦਾ ਓਏ, ਕਹਿੰਦਾ ਮਨ 'ਚ ਤਿੰਨ ਇੱਛਾ ਲੈ ਕੇ ਆਇਆ। ਕਹਿੰਦਾ ਆਉਂਦੇ ਮਹੀਨੇ 'ਚ ਨੌਵੇਂ ਮਹੀਨੇ ਤੋਂ ਪਹਿਲਾਂ ਪਹਿਲਾਂ ਤੇਰੇ ਤਿੰਨੇ ਇੱਛਾ ਪੂਰੀਆਂ ਕਰ ਦੂੰ, ਜਿੰਨਾ ਹੁਕਮ ਲੱਗਿਆ। ਕਹਿੰਦਾ ਹੁਕਮ ਦੀ ਪਾਲਣਾ ਕਰੀ। ਕਹਿੰਦਾ ਜਾ ਓਏ ਪੁੱਤ ਨਾ ਹੋਏ ਤਾਂ ਧੋਣ ਫੜ ਕੇ ਧੂਣੇ ਚ ਲਾ ਦੀ।
ਧੰਨਾ ਬਾਬਾ ਤੇਰੇ।
ਦੇਖ ਲੈ ਕਿੱਥੇ ਚੱਲਦੀ ਹੈ, ਗਰਮ ਤੇ ਚੱਲ ਰਹੀ ਪਹਿਲਾਂ ਤੇ ਹੱਥ ਚੋਂ ਕੱਢ
ਕਿਸੇ ਵੀਰ ਨੇ ਆਪਣੇ ਘਰ ਵਾਸਤੇ ਕਣ ਪਾਏ ਹੋਣ ਪਈ।
ਸੌ ਰੁਪਏ ਬੱਟਾ ਟੇਕ ਦੇ ਪੁੱਤ ਢੋਲ ਵਾਲੇ ਨੂੰ, ਤੇ ਮੰਦਰ 'ਚ ਜਾ ਕੇ ਜਾ ਭਬੂਤੀ ਖਾ ਲਈ ਤੇ ਨੌਵੇਂ ਮਹੀਨੇ ਤਰੀਕ ਗਿਣ ਲਈ।
ਕਹਿ ਬਾਬਾ ਕੀ ਕਹਿੰਦਾ?
ਪਹਿਲੀ ਬੱਚਾ ਦੂਜਾ ਮਰਿਆ
ਇਹ ਆਪਣਾ ਕੋਈ ਮੁੰਡਾ ਚਮਕਦਾ ਕਰੇ, ਡਰਦਾ ਹੈ।
ਗਣੇਸ਼ ਆਖੀ
ਕਹਿੰਦਾ ਇੱਕ ਨਹੀਂ ਦੋ ਚਮਕਦੇ ਆ, ਦੋ ਡਰਦੇ ਆ। ਕਹਿੰਦਾ ਡਰਦੇ ਆ।
ਧੰਨਾ ਬਾਬਾ। ਕਾਲੇ ਮਾਰ ਦਵੇ ਸਾਰੇ ਸੰਗਤ। ਠੀਕ ਹੈ, ਬੱਚਾ ਕੰਮ ਕੀਤੀ
ਗੋਬਿੰਦਰਾ ਚੱਲਾ
ਹਾਂ। ਵਿੱਕੀ ਵਿੱਕੀ ਹੈ
ਗੰਨੌਰ ਜਾ ਕੇ।
ਕੀੜੀ
ਕਿਆ ਬੋਲ ਉਹਨੇ ਬੁਲਾ ਲੈ।
ਆ ਜਾਓ ਭਈ, ਆ ਜਾਓ ਛੇਤੀ ਆ ਜਾਓ।
कितने से बुला वो
ਸਿਗਰਟ ਦੇ
ले अपना
ਚੱਕਾ ਤੇ ਲਿਆਓ ਜਦ ਤੁਮ ਪਾਸੇ।
और रुपया ले रे।
ਤੇਰਾ ਮੀਆਂ
ਤੈਨੂੰ ਹੁਕਮ ਲਾ ਦੂੰ। ਕਹਿੰਦਾ ਤੇਰਾ ਜਿੰਨਾ ਟਾਈਮ ਦੱਸਤਾ ਉਹਨੇ ਟਾਈਮ 'ਚ ਤੇਰਾ ਕੰਮ ਹੋ ਜਾਊਗਾ। ਪਰ ਜਿਹੜਾ ਜਗਰਾਤਾ ਬਾਬੇ ਦਾ ਬੋਲਿਆ ਕਹਿੰਦਾ ਉਸੇ ਟਾਈਮ ਤੇ ਲਊਂਗਾ ਜਿਹੜਾ ਟਾਈਮ ਦੱਸੂਗਾ।
ਅੰਨਾ ਬਾਬਾ।
ਬੋਲ ਮਨਜ਼ੂਰ ਇਹਦਾ। ਕਹਿ
तो डर बोकरे करे भाजो
ਕਹਿੰਦਾ ਇੱਕ ਦੋ ਤਿੰਨ। ਕਹਿੰਦਾ ਮਨ 'ਚ ਤਿੰਨ ਇੱਛਾ ਹੈਗੀਆਂ ਹੈਗੀ ਹੈ। ਬਾਬਾ ਕਹਿੰਦਾ ਗਿਆਰ੍ਹਵੇਂ ਮਹੀਨੇ ਦੀ ਪੰਜਵੀਂ ਨੂੰ ਤੇਰੇ ਕੋਲੋਂ ਜਗਰਾਤਾ ਲਾਉਂਗਾ, ਕਰਾ ਦੇਂਗੀ ਘਰੇ ਆਪਦੇ? ਕਹਿੰਦਾ ਗਿਆਰ੍ਹਵੇਂ ਮਹੀਨੇ ਦੀ ਪੰਜਵੀਂ ਤੋਂ ਪਹਿਲਾਂ ਪਹਿਲਾਂ ਤੇਰੀਆਂ ਤਿੰਨੇ ਇੱਛਾ ਪੂਰੀਆਂ ਹੋ ਜਾਣਗੀਆਂ। ਜਾਂ ਟੇਕ ਮੱਥਾ ਦਾ ਬਹਿ ਜਾ।
ਅੰਨਾ ਬਾਬਾ।
ਫਿਰ ਕਿਸੇ ਭੈਣ ਨੇ ਨੌਕਰੀ ਵਾਸਤੇ ਕਣ ਪਾਏ ਹੋਣ ਪਈ। ਕਹਿ ਬਾਬਾ ਕੀ ਕਹਿੰਦਾ? ਆ ਭੈਣ ਮੇਰੀ ਮੈਨੂੰ ਦੱਸੀ ਆਪਣੇ ਘਰੇ ਕਿਸੇ ਹਨੂਮਾਨ ਜੀ ਦੀ ਸਵਾਮਣੀ ਬੋਲੀ ਹੋਈ ਹੈਗੀ? ਹਨੂਮਾਨ ਜੀ ਦੀ ਸਵਾਮਣੀ ਬੋਲੀ ਹੈ ਕਹਿੰਦਾ ਬੋਲੀ ਹੈ। ਕਹਿ ਬਾਬਾ ਇੱਥੇ ਕੀ ਕਹਿੰਦਾ?
कंट्रोल का पास तो हाँ जब भी टाइम आवा कोनी।
ਦਰਜੇ ਇੱਕ ਹਵਾ ਭਾਈ ਕੋ ਦਰਜੇ ਇੱਕ ਹਵਾ।
बाबा जी
ਆ ਭੈਣ ਮੇਰੀ ਆ ਜਿਹੜੀ ਸਵਾਮਣੀ ਬੋਲੀ ਹੈ, ਸਭ ਤੋਂ ਪਹਿਲਾਂ ਇਹਦਾ ਗਹਿਣਾ ਵਾਰ ਕੇ ਰੱਖਦੀ ਕਿ ਬਾਬਾ ਮੈਨੂੰ ਨੌਕਰੀ ਲਵਾਏਗਾ, ਮੈਂ ਤਾਂ ਹੀ ਤੇਰੀ ਸਵਾਮਣੀ ਦਊਂਗੀ।
ठीक है बाबा।
ਠੀਕ ਹੈ? ਕਹਿ ਬਾਬਾ ਅਗਲੀ ਗੱਲ ਕੀ ਕਹਿੰਦਾ।
ਲਾ ਤੇਰੀ ਲਾ ਬੁਲਾਉਂਦਾ ਤੇਰੀਆਂ ਲਾ ਹਰ ਕੁੜੀ ਦੇ ਬਾਅਦ ਬੰਦ ਮਾਲਾ ਤਾਂ ਹੀ ਜਲਦੀ ਗਲਤ ਹੈ।
ਆ ਭੈਣ ਮੇਰੀ ਮੈਨੂੰ ਦੱਸੀ ਆਪਣੇ ਪਰਿਵਾਰ 'ਚ ਨੌਜਵਾਨ ਜਨਾਨੀ ਕੌਣ ਮਰੀ ਹੈ?
ਨਾ ਲਾ ਓਏ ਕੁਲਵਿੰਦਰ ਵੇਟ।
ਕਹਿੰਦਾ ਘਰ 'ਚ ਕਈ ਵਾਰੀ ਦਿਖਾਈ ਦਿੰਦੀ ਰਹੀ ਹੈ।
बड़ी माँ है नौजवान तो।
ਕਹਿ ਬਾਬਾ ਜੀ।
ਨਾ ਬਾਬਾ। ਮੋਹਨ ਕੂਲਰ ਲਗਾਇਆ ਸੀ।
ਆ ਦੱਸੀ ਭੈਣ ਮੇਰੀ ਇਹ ਕਹਿੰਦਾ ਜਨਾਨੀ ਘਰ 'ਚ ਦਿਖਾਈ ਵੀ ਦਿੰਦੀ ਰਹੀ ਹੈ, ਕਿਸੇ ਨੂੰ ਦਿਖਦੀ ਰਹੀ ਹੈ। ਕਹਿੰਦਾ ਘਰ 'ਚ ਨੁਕਸਾਨ ਹੋਣਾ, ਢਿੱਡ 'ਚ ਦਰਦ ਹੋਣਾ, ਦੱਬ ਜਾਣਾ, ਚਮਕ ਜਾਣਾ, ਕਹਿੰਦੇ ਚਾਂਸ ਵੀ ਘਰ 'ਚ ਹੁੰਦੇ ਰਹੇ।
हाँ है बाबा।
ਨਾ ਬਾਬਾ।
ਆ ਭੈਣ ਮੇਰੀ ਦੱਸੀ ਮੈਨੂੰ ਇਹ ਜਨਾਨੀ ਕੋਈ ਰੋਗ ਬਿਮਾਰੀ ਨਾਲ ਮਰੀ ਹੈਗੀ?
हाँ।
ਇਹੀ ਰੋਗ ਕਹਿੰਦਾ ਕਿਸੇ ਹੋਰ ਨੂੰ ਵੀ ਲੱਗਿਆ।
बाबा जी सांस वाली सी दिक्कत होगी लरे।
ਕਹਿੰਦਾ ਹੁਣ ਇਹ ਵੀ ਕਿਸੇ ਨੂੰ ਪਰਿਵਾਰ 'ਚ ਸਾਂਸ ਦੀ ਦਿੱਕਤ ਰਹਿੰਦੀ ਹੈ, ਰਹਿੰਦੀ ਹੈ ਕਿਸੇ ਨੂੰ?
हाँ है।
ਆ ਭੈਣ ਮੇਰੀ ਆਉਣ ਵਾਲੀ ਪੂਰਨਿਮਾ ਨੂੰ ਆਪਦੇ ਘਰੇ ਇੱਕ ਹਵਨ ਕਰਵਾ ਦੀ, ਕਹਿੰਦਾ ਇਹ ਜਨਾਨੀ ਦਾ ਖਹਿੜਾ ਛੱਡ ਜੂਗਾ। ਮਨਜ਼ੂਰ ਹੈ? ਕਹਿ ਬਾਬਾ ਅਗਲਾ ਹੁਕਮ ਕੀ ਦਿੰਦਾ।
ਨਾ ਬਾਬਾ।
ਬਾਬਾ ਕਹਿੰਦਾ ਕਹਿੰਦਾ ਤੇਰੇ ਚੜ੍ਹਦੇ ਮਹੀਨੇ ਤੋਂ ਪਹਿਲਾਂ ਪਹਿਲਾਂ ਕਹਿੰਦਾ ਤਿੰਨੇ ਕੰਮ ਪੂਰੇ ਕਰ ਦੂੰ, ਪਰ ਦਰਬਾਰ ਤੇ ਜਗਰਾਤਾ ਲਊਂਗਾ। ਕਹਿੰਦਾ
ਲਗਾ ਦਿਆਂਗੇ।
ਮਨਜ਼ੂਰ ਹੈ? ਪੁੱਛ ਲਈ ਪਰਿਵਾਰ ਨੂੰ ਜਾ ਕੇ ਘਰੇ, ਸਾਰੇ ਟੱਬਰ ਨੂੰ ਪਹਿਲਾਂ ਕਹਿਦੀ ਜਾ ਕੇ, ਇੱਕ ਕਹਿੰਦਾ ਹਾਂ ਤਾਂ ਦੂਜਾ ਕਹਿੰਦਾ ਨਾ।
ਆ ਤਾਂ ਸਹੀ ਕਰਾਓਗਾ ਬਾਬਾ ਜੀ ਹਾਂ ਨਾਲ।
ਕਹਿੰਦਾ ਨੌਕਰੀ, ਰਿਸ਼ਤਾ, ਵਿਆਹ ਤਾਂ ਰੋਗ ਬਿਮਾਰੀ, ਤਿੰਨੇ ਕੰਮ ਕਹਿੰਦਾ ਚੜ੍ਹਦੇ ਮਹੀਨੇ ਤੋਂ ਪਹਿਲਾਂ ਪਹਿਲਾਂ ਬਣਾ ਦੂੰ ਤੇਰੇ, ਤੇ ਦਰਬਾਰ ਤੇ ਜਗਰਾਤਾ ਲਊਂਗਾ। ਕਹਿੰਦਾ ਮਨਜ਼ੂਰ ਹੈ?
ਲਗਾ ਦਿਆਂਗੇ ਬਾਬਾ।
ਕਹਿ ਬਾਬਾ ਕੀ ਕਹਿੰਦਾ ਅਗਲੇ।
ਧੰਨਾ ਬਾਬਾ।
ਜੈ ਬਾਬੇ ਜੈ।
ਉਹ ਚਾਰ ਭਾਗ ਕਰਨੀ ਹੋਈ
ਆ ਭੈਣ ਮੇਰੀ ਆ, ਜਾ ਕੇ ਦੋਨੇ ਕੰਮ ਪਹਿਲਾਂ ਕਰੇ ਆਪਦੇ ਕਰ ਦੀ, ਸਵਾ ਮਣੀ ਦਾ ਗਹਿਣਾ ਵਾਰ ਕੇ ਰੱਖਦੀ, ਤਾਂ ਦੂਜਾ ਪੂਰਨਿਮਾ ਦੇ ਦਿਨ ਆਪਦੇ ਘਰੇ ਹਵਨ ਕਰਵਾ ਦੀ। ਕਹਿੰਦਾ ਚੜ੍ਹਦੇ ਮਹੀਨੇ ਤੋਂ ਪਹਿਲਾਂ ਪਹਿਲਾਂ ਤੇਰੇ ਤਿੰਨੇ ਕੰਮ ਕਰ ਦੂੰ। ਠੀਕ ਹੈ, ਮਨਜ਼ੂਰ ਹੈ? ਤੇ ਇੱਕ ਮੱਥਾ ਦਾ ਬਹਿ ਜਾ।
ਜੈ ਬਾਬੇ ਦੀ।
ਕਹਿ ਬਾਬਾ ਪਾਣੀ ਦੇ।
ਪਾਣੀ ਲਿਆ ਬਈ ਓਏ ਪਾਣੀ।
ਬਾਬਾ ਵਿਆਹ ਦਾ ਹੁਕਮ ਹੋ ਲੱਗੇ ਮੁੰਡੇ ਦਾ ਵਿਆਹ ਕਰਨਾ ਬਾਈ ਜੀ। ਇਹ ਯਾਰ ਸੰਗਣਾ ਕਦੇ ਖਾਣਾ ਹੈ ਸੰਗ ਛੱਡ ਤੂੰ, ਸੰਗ ਤੇਰੀ ਗਈ ਕਰੇ। ਗੁਰੂ ਦਾ ਤੇ ਮਾਲਕ ਦਾ ਹੁਕਮ ਹੁੰਦਾ ਪੁੱਤ, ਅਗਰ ਹੁਕਮ ਦੀ ਪਾਲਣਾ ਕਰਦੇ ਜੈ ਜੈਕਾਰ ਹੋ ਜਾਂਦੀ ਹੈ।
ਕਿਸੇ ਵੀਰ ਨੇ ਬਈ ਆਪਦੇ ਘਰ ਵਾਸਤੇ ਕਣ ਪਾਏ ਹੋਣ,
ਕਿਸੇ ਵੀਰ ਨੇ ਘਰ ਵਾਲੇ ਕਣ ਪਾਏ ਲੰਗਰ।
ਅਰੇ ਕਿਸੇ ਨੇ ਪੁੱਛਣਾ ਹੈ ਤੇ ਤਾਂ ਕਰਕੇ
ਉਹ ਖੜਦਾ ਖੜਦਾ
ਬਾਹਰ ਬਾਹਰ ਨਹੀਂ।
ਕਹਿ ਬਾਬਾ।
ਘਰ ਵਾਸਤੇ ਕੋਈ ਪੁੱਛੇ।
ਆ ਭੈਣ ਮੇਰੀ ਇਹ ਦੱਸੀ, ਆਪਣੇ ਘਰ 'ਚ ਕਿਸੇ ਨੂੰ ਓਪਰੀ ਕਸਰ ਹੋ ਗਈ ਸੀ? ਤੁਹਾਡੇ ਦਿੱਕਤ ਹੁੰਦੀ ਹੈ? ਕਹਿ ਬਾਬਾ ਇੱਥੇ ਕੀ ਕਹਿੰਦਾ?
ਕਿੰਨੇ?
ਆ ਆਪਣੇ ਕੋਈ ਮੁੰਡਾ ਵੀ ਦਬਦਾ ਹੈ, ਚਮਕਦਾ ਹੈ। ਇਹ ਮੁੰਡੇ ਦੇ ਕੋਈ ਢਿੱਡ 'ਚ ਚਾਣ ਚੱਕੀ ਦਰਦ ਹੋ ਗਿਆ ਸੀ। ਇਹ ਕੋਈ ਮੁੰਡੇ ਦੇ ਵੀ ਦਰਦ ਦਿਖਾ ਰਿਹਾ ਹੈ। ਕਹਿ ਬਾਬਾ ਇੱਥੇ ਕੀ? ਇਹ ਭੈਣ ਮੇਰੀ ਆਪਣੇ ਘਰ 'ਚ ਕੋਈ ਸ਼ਰਾਬ ਪੀਂਦਾ ਰਿਹਾ ਹੈਗੀ? ਇਹ ਪੈਂਦਾ ਕੋਈ ਸ਼ਰਾਬ ਪੀਂਦਾ ਰਿਹਾ ਕਹਿੰਦਾ। ਇਹ ਪਹਿਲਾਂ ਸ਼ਰਾਬ ਪੀਂਦਾ ਰਿਹਾ ਹੈਗੀ। ਆਪਣੇ ਘਰ 'ਚ ਕਿਸੇ ਨੇ ਸ਼ਰਾਬ ਪੀਤੀ ਹੋਈ ਹੈ ਕਹਿੰਦਾ, ਸ਼ਰਾਬ ਦੇ ਨਾਲ ਇਹਦੇ ਕੋਈ ਚੀਜ਼ ਲੱਗੀ ਹੈ। ਡਿੱਗ ਪਿਆ ਸੀਗਾ। ਕਹਿ ਬਾਬਾ ਇੱਥੇ ਕੀ ਕਹਿੰਦਾ?
ਖਾਲੀ ਹੋ ਗਈ।
ਘਾਟ ਹੋ ਜਾਂਦੀ ਹੈ, ਸਿਰ ਘੁੰਮਦਾ ਰਹਿੰਦਾ। ਇਹ ਆਪਣੇ ਕਿਸੇ ਬੰਦੇ ਦੇ ਵੀ ਕਹਿੰਦਾ ਢਿੱਡ 'ਚ ਮਿੱਠਾ ਮਿੱਠਾ ਦਰਦ ਰਹਿੰਦਾ ਹੀ ਰਹਿੰਦਾ ਕਹਿੰਦਾ ਚੌਵੀ ਘੰਟੇ ਹੁੰਦਾ ਕਿਸੇ ਦੇ। ਕਹਿ ਬਾਬਾ ਇੱਥੇ ਕੀ ਕਹਿੰਦਾ?
ਦੇਵ।
ਭਲਾ ਤੇ ਬਹੁਤ ਲੋਕਾਂ ਦਾ ਕਮਾਉਣਾ।
ਆ ਭੈਣ ਮੇਰੀ ਮੈਨੂੰ ਦੱਸੀ, ਆਪਣੇ ਪਰਿਵਾਰ 'ਚ ਕਿਸੇ ਮੁੰਡੇ ਤੇ ਵੀ ਦਿੱਕਤ ਹੈਗੀ ਹੈ ਕਿ ਇਸ ਟਾਈਮ
ਅਰੇ ਪਵਨਾ ਚਾਹ ਦਾ ਕਹਿ ਯਾਰ, ਕੋਈ ਹੈਗਾ ਕਿਤੋਂ
ਹੁੰਦੀ ਹੈ? ਕਹਿੰਦਾ ਅੱਖਾਂ ਲਾਲ ਹੋ ਜਾਂਦੀਆਂ ਤਾਂ ਜਿਹੜਾ ਕੁਛ ਵੀ ਕਹੀਏ ਕਹਿੰਦਾ ਗਲ ਨੂੰ ਪੈ ਜਾਂਦਾ। ਛੋਟੇ ਮੁੰਡੇ ਦੇ ਹੁੰਦੀ ਹੈ। ਕਹਿ ਬਾਬਾ ਕੀ ਕਹਿੰਦਾ?
ਪਾਣੀ ਦੇ
ਆ ਭੈਣ ਮੇਰੀ ਹੈ, ਬਾਬਾ ਹੁਕਮ ਦਿੰਦਾ, ਕਹਿੰਦਾ ਸਵਾ ਦੋ ਮਹੀਨੇ ਦੇ ਵਿੱਚ ਵਿੱਚ ਕਹਿੰਦਾ ਤੇਰਾ ਸਰੀਰ, ਤੇਰਾ ਮੁੰਡਾ, ਤੇਰਾ ਬੰਦਾ ਟੱਲੀ ਵਰਗਾ ਕਰ ਦੂੰ, ਤਾਂ ਆਪਦੇ ਘਰੇ ਬਾਬੇ ਦਾ ਜਗਰਾਤਾ ਕਰਵਾ ਦੇਂਗੀ, ਮਨਜ਼ੂਰ ਹੈ?
ले पानी
ਕਹਿ ਬਾਬਾ ਕੀ ਕਹਿੰਦਾ?
ਹੁੰਦੀ ਹੈ ਕੋਲ ਸਰੀਰ 'ਚ ਪੁੱਤ ਫਰਕ ਪਿਆ ਕਿ ਨਹੀਂ?
ओए आया
ਲਿਆ ਕੱਢ ਕੇ ਲਿਆ ਕੁੰਡੀ, ਲਿਆ ਕੱਢ ਕੇ, ਰੌਲਾ ਕਿੱਥੇ ਇਹਨਾਂ ਦਾ? ਇਹ ਪਤਾ ਨਹੀਂ ਹੁੰਦੀ ਕਿ ਪੱਟ ਕੇ ਲਿਆ।
ले पानी ले क्यों कौन ले ध्यान ही कौन चार एक घरेलू मार दूं के दे पानी पी लो भाई। बाद में बाद में अब अब चाह को गेड़ लगा उसे तो लो ना क्यों ले क्यों सारा ले पानी को चाह मैंने मार रही है। अरे आ जा
ਕਿਵੇਂ ਠੀਕ ਹੈ ਪੁੱਤ? ਹੁਣ ਪੂਰੇ ਹੋਸ਼ੋ ਵਾਸਤੇ ਹੈ, ਬਾਬੇ ਨੇ ਜੋ ਹੁਕਮ ਦਿੱਤਾ ਮਨਜ਼ੂਰ ਹੈ?
एक रुक जा और पीना बाद में हिला मारा पीछे हुए।
ਆ ਭੈਣ ਮੇਰੀ ਇਹ ਮੈਨੂੰ ਦੱਸੀ, ਜਿਸ ਟਾਈਮ ਇਹ ਬੰਦਾ ਸ਼ਰਾਬ ਪੀ ਕੇ ਡਿੱਗ ਪਿਆ ਸੀਗਾ, ਇਹਨੂੰ ਦਿੱਕਤ ਪੈ ਗਈ ਸੀ, ਉਸ ਤੋਂ ਬਾਅਦ ਸਾਰੇ ਕੰਮ ਪੁੱਠੇ ਹੀ ਹੋਈ ਜਾਂਦੇ ਆ। ਸੱਚੀ ਹੈ ਗੱਲ? ਕਹਿ ਬਾਬਾ ਇੱਥੇ ਕੀ ਕਹਿੰਦਾ ਵਾ? ਇਹ ਭੈਣ ਮੇਰੀ ਦੱਸੀ ਮੈਨੂੰ, ਕਿਸੇ ਬਾਬੇ ਤੋਂ ਪਹਿਲਾਂ ਵੀ ਕੋਈ ਇਲਾਜ ਕਰਾਇਆ ਸੀਗੇ? ਕਹਿੰਦਾ ਕੁਛ ਟਾਈਮ ਫਰਕ ਪਿਆ ਸੀ, ਬਾਅਦ ਚ ਫੇਰ ਉਵੇਂ ਹੋ ਗਿਆ। ਸੱਚੀ ਹੈ ਗੱਲ? ਕਹਿ ਬਾਬਾ ਇੱਥੇ ਕੀ ਕਹਿੰਦਾ।
ਤਾਲੀ ਮਾਰੋ ਭਾਈ।
ਬਾਬਾ ਕਹਿੰਦਾ ਇਸ ਦਰ ਦੀ ਭਪੂਤੀ ਲੈ ਜੀ ਜਾ ਕੇ ਸਵੇਰੇ, ਜਿਵੇਂ ਦੱਸੇ ਉਵੇਂ ਵਰਤ ਲਈ, ਠੀਕ ਹੈ? ਕਹਿੰਦਾ ਤੇਰੇ ਸਵਾ ਦੋ ਮਹੀਨੇ ਦੇ ਵਿੱਚ ਤੇਰਾ ਰੋਗ ਕੱਟ ਕੇ ਸਾਰੇ ਟੱਬਰ ਦਾ ਰੰਗ ਭਾਗ ਲਾ ਦੇਵਾਂ। ਬਾਬਾ ਕਹਿੰਦਾ ਤੇਰੇ ਘਰੇ ਜਗਰਾਤਾ ਲਾਉਂਗਾ, ਕਰਾ ਦੇਂਗੀ? ਮਨਜ਼ੂਰ ਹੈ? ਕਹਿ ਬਾਬਾ ਕੀ ਕਹਿੰਦਾ ਇੱਥੇ।
ਨਾ ਬਾਬਾ।
ਬਾਬਾ ਕਹਿੰਦਾ ਇਸ ਦਰ ਦੀ ਜਿਹੜੀ ਚੀਜ਼ ਤੈਨੂੰ ਮਿਲੇ, ਕਹਿੰਦਾ ਵਰਤ ਕੇ ਦੇਖ, ਪਹਿਲਾਂ ਤੈਨੂੰ ਰਿਜ਼ਲਟ ਪਰਚਾ ਦੇਊਂ, ਕਹਿੰਦਾ ਬਾਅਦ ਚ ਜਗਰਾਤਾ ਲਾਉਂਗਾ। ਜਿਹੜੇ ਤੇਰੇ ਜਗਰਾਤੇ ਦੇ ਬਾਬੇ ਦੀ ਹੁਕਮ ਲੱਗ ਜੇ, ਕਹਿੰਦਾ ਉਸ ਹੁਕਮ ਦੀ ਪਾਲਣਾ ਕਰੀ, ਸਾਰੇ ਟੱਬਰ ਨੂੰ ਰਾਏ ਲੈ ਕੇ ਫਿਰ ਪਾਲਣਾ ਕਰੀ। ਜਿਵੇਂ ਬਾਬੇ ਨੇ ਦੱਸਤਾ, ਕਹਿੰਦਾ ਹੁਕਮ ਦੀ ਪਾਲਣਾ ਕਰੇਗੀ ਜਾ, ਕਹਿੰਦਾ ਤੈਨੂੰ ਸਾਰੀ ਉਮਰ ਛਾਣੇ ਕੋਲ ਜਾਣ ਦੀ ਲੋੜ ਨਹੀਂ ਪਊਗੀ।
ਧੰਨਾ ਬਾਬਾ।
ਟੇਕ ਮੱਥਾ ਤਾਂ ਬਹਿ ਜਾ। ਕਹਿ ਬਾਬਾ।